ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਵਰਿੰਦਾਵਨ ਦੇ ਮਸ਼ਹੂਰ ਕਥਾਕਾਰ ਮਹਾਰਾਜ ਅਨਿਰੁੱਧਾਚਾਰਿਆ ਦੀਆਂ ਵੀਡੀਓ ਤਾਂ ਜ਼ਰੂਰ ਵੇਖੀਆਂ ਹੋਣਗੀਆਂ। ਉਹਨਾਂ ਨੂੰ ਸੁਣਨ ਲਈ ਲੋਕ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚਦੇ ਹਨ। ਮਹਾਰਾਜ ਦੀ ਚੰਗੀ ਫੈਨ ਫੋਲੋਇੰਗ ਵੀ ਹੈ। ਉੱਥੇ ਉਹਨਾਂ ਦੇ ਉਪਦੇਸ਼ ਦਾ ਸਿਲਸਿਲਾ ਵੀ ਜਾਰੀ ਰਹਿੰਦਾ ਹੈ। ਉਹਨਾਂ ਦੇ ਸ਼ਰਧਾਲੂਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ ਤੇ ਟਰੋਲ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਮਹਾਰਾਜ ਅਨਿਰੁੱਧਾਚਾਰਿਆ ਦੀ ਵੀਡੀਓ ਅਕਸਰ ਸੋਸ਼ਲ ਮੀਡੀਆ ਤੇ ਦਿਖਾਈ ਦਿੰਦੀਆਂ ਹਨ, ਜਿਸ ਵਿੱਚ ਉਹ ਸ਼ਰਧਾਲੂਆਂ ਨੂੰ ਗਿਆਨ ਦਿੰਦੇ ਹੋਏ ਨਜ਼ਰ ਆਉਂਦੇ ਹਨ। ਪਰ ਕਈ ਵਾਰ ਅਜਿਹਾ ਗਿਆਨ ਵੀ ਦੇ ਦਿੰਦੇ ਹਨ ਜਿਸ ਨੂੰ ਲੋਕ ਹਜ਼ਮ ਹੀ ਨਹੀਂ ਕਰ ਪਾਉਂਦੇ। ਹਾਲ ਵਿੱਚ ਹੀ ਉਹਨਾਂ ਦਾ ਇੱਕ ਕਲਿੱਪ ਸਾਹਮਣੇ ਆਇਆ, ਜਿਸ ਵਿੱਚ ਉਹ ਬਿਸਕੁਟ ਨੂੰ ਜ਼ਹਿਰ ਦੀ ਕਿੱਟ ਕਹਿ ਰਹੇ ਹਨ। ਹੁਣ ਇੱਕ ਹੋਰ ਤਾਜ਼ਾ ਕਲਿੱਪ ਉਹਨਾਂ ਦਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹ ਆਈਫੋਨ ਦੀ ਕਾਢ ਬਾਰੇ ਗੱਲ ਕਰ ਰਹੇ ਹਨ। ਅਨਿਰੁੱਧਾਚਾਰਿਆ ਦੱਸਦਾ ਹੈ ਕਿ ਆਈਫੋਨ ਕਿੱਥੋਂ ਆਇਆ ਸੀ। ਸਭ ਤੋਂ ਪਹਿਲਾਂ ਉਹ ਕਹਿੰਦੇ ਹਨ ਕਿ ਤੁਸੀਂ ਸਾਰਿਆਂ ਨੇ ਆਈਫੋਨ ਦਾ ਨਾਮ ਤਾਂ ਜ਼ਰੂਰ ਸੁਣਿਆ ਹੋਵੇਗਾ। ਆਈਫੋਨ ਸਭ ਤੋਂ ਵੱਡਾ ਬ੍ਰਾਂਡ ਹੈ। ਸਾਰੇ ਆਈਫੋਨ ਉਤਪਾਦਾਂ ਤੇ ਕੱਟਿਆ ਹੋਇਆ ਸੇਬ ਲੱਗਿਆ ਹੁੰਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਕਿੱਥੋਂ ਆਇਆ ਹੈ? ਇਸ ਤੋਂ ਬਾਅਦ ਉਹ ਤੁਰੰਤ ਨਿੰਮ ਕਰੋਲੀ ਬਾਬਾ ਦਾ ਜ਼ਿਕਰ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਸਾਡੇ ਇੱਥੇ ਇੱਕ ਸੰਤ ਨਿੰਮ ਕਰੋਲੀ ਬਾਬਾ ਜੀ ਹੋਇਆ ਕਰਦੇ ਸਨ। ਇੱਕ ਅਮਰੀਕਨ ਚੇਲਾ ਉਹਨਾਂ ਕੋਲ ਆਇਆ ਤੇ ਕਹਿਣ ਲੱਗਾ, ਗੁਰੂ ਜੀ, ਅਸੀਂ ਇੱਕ ਫੈਕਟਰੀ ਲਾਉਣਾ ਚਾਹੁੰਦੇ ਹਾਂ, ਉਸ ਦਾ ਨਾਮ ਹੀ ਸਮਝ ਨਹੀਂ ਆ ਰਿਹਾ। ਮਹਾਰਾਜ ਜੀ ਕੋਲ ਇੱਕ ਸੇਬ ਪਿਆ ਸੀ। ਇਸ ਤੋਂ ਬਾਅਦ ਮਹਾਰਾਜ ਜੀ ਨੇ ਉਹ ਸੇਬ ਖਾਧਾ। ਖਾਣ ਤੋਂ ਬਾਅਦ ਚੇਲੇ ਨੂੰ ਦੇ ਦਿੱਤਾ ਤੇ ਕਿਹਾ, ਇਹ ਤੁਹਾਡੀ ਫੈਕਟਰੀ ਦਾ ਸੈਂਪਲ ਹੈ। ਮਹਾਰਾਜ ਜੀ ਨੇ ਉਸ ਚੇਲੇ ਨੂੰ ਸਿਰਫ ਖਾਧਾ ਹੋਇਆ ਸੇਬ ਦਿੱਤਾ ਅਤੇ ਉਸ ਸੇਬ ਨੂੰ ਚੇਲੇ ਨੇ ਇੰਨਾ ਵੱਡਾ ਬ੍ਰਾਂਡ ਬਣਾ ਦਿੱਤਾ। ਅੱਜ ਇਹ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਹੈ। ਆਈਫੋਨ, ਆਈਪੈਡ ਆਦਿ ਉਸਦੇ ਕਈ ਸਾਰੇ ਉਤਪਾਦ ਹਨ। ਹੁਣ ਇਹ ਕਲਿੱਪ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਕਈ ਲੋਕ ਮਹਾਰਾਜ ਜੀ ਨੂੰ ਪਖੰਡੀ ਵੀ ਕਹਿ ਰਹੇ ਹਨ। ਟਵਿੱਟਰ ਤੇ ਯੂਜ਼ਰ ਨੇ ਇੱਕ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਬਿਸਕੁਟ ਅਤੇ ਉਸਦੇ ਉੱਤੇ ਦੀ ਅਥਾਹ ਜਾਣਕਾਰੀ ਤੋਂ ਬਾਅਦ ਆਈਫੋਨ ਦਾ ਨਾਂ ਕਿਵੇਂ ਆਇਆ, ਇਸ ਦੀ ਸ਼ੁਰੂਆਤ ਕਿੱਥੋਂ ਹੋਈ, ਸੁਣੋ ਇਸ ਪਖੰਡੀ ਤੋਂ।
नाम सुना होगा, आईफोन का नाम सुना है? सबसे बड़ा ब्रांड है ना आईफोन का। कोई भी प्रोडक्ट आप देखते हैं, कटा हुआ एप्पल बना होता है, खाया हुआ। पता है ये कहां से आया है? हाँ, हमारे भारत में एक संत हुए हैं नीम करोली महाराज जी, नाम सुना होगा, नीम करोली वाले बाबा जी, सुना आपने कभी? एक संत हुए हैं हमारे भारत में बड़े दिव्य, नीम करोली वाले बाबा जी। उनके पास एक शिष्य आया अमेरिका का, उसने बोला, गुरुजी हम कोई फैक्ट्री डालना चाहते हैं, बताओ क्या उसका नाम हो और क्या। तो महाराज जी के पास वहां एक एप्पल रखा हुआ था, सेब। तो महाराज जी ने सेब को खाया और खा के चेले को पकड़ा दिया, ये रहा तेरी फैक्ट्री का सैंपल। बस खाया हुआ एप्पल महाराज जी ने दिया उस अमेरिका के शिष्य को। उसने उस खाए हुए एप्पल को इतना बड़ा ब्रांड बना लिया कि आज पूरी दुनिया में सबसे बड़ा ब्रांड है उसका, एप्पल, आईफोन इत्यादि बहुत सारे उपकरण हैं आपके।